ਸ੍ਰੀ ਅਕਾਲ। Dhillon Bolda ਭੇਤ ਦਿਲਾਂ ਦੇ ਖੋਲਦਾ। ਜਾਗਰਤ ਉਹਨਾਂ ਲੋਕਾਂ ਨੂੰ ਕਰਨਾ ਜਿਨ੍ਹਾਂ ਦੇ ਸਿਰ ਹੈਗੇ ਆ, ਜਿਨ੍ਹਾਂ ਨੇ ਮੰਨਣਾ, ਜਿਨ੍ਹਾਂ ਨੂੰ ਨੌਲੇਜ ਵਾ, ਜਿਨ੍ਹਾਂ ਨੇ ਲਾਲਚੀ, ਲਾਲਚੀ ਪਤਾ ਜਿਹੜੇ ਸਲਾਈਸ ਤੱਕ ਲਾਲਚੀ ਆ, ਜਿਹੜੇ ਇੱਕ ਡਾਲਰ ਤੱਕ ਲਾਲਚੀ ਆ, ਜਿਹੜੇ ਦਸਾਂ ਡਾਲਰਾਂ ਤੱਕ ਲਾਲਚੀ ਆ, ਜਿਹੜੇ ਵੀਹਾਂ ਡਾਲਰਾਂ ਤੱਕ ਲਾਲਚੀ ਆ, ਉਹ ਤਾਂ ਇਸ ਮੈਸੇਜ ਨੂੰ ਨਾ ਹੀ ਸੁਣਨ। ਉਹਨਾਂ ਦੇ ਫ- ਅਹ ਫਾਇਦੇ ਵਾਲੀ ਹੈ ਨਹੀਂ, ਉਹਨਾਂ ਦੇ ਸਿਰ ਤੇ ਉੱਪਰੋਂ ਟੱਪਣ ਵਾਲੀ ਗੱਲ ਵਾ। ਜ਼ਿਆਦਾ ਬਾਹਲੀ ਗੱਲ ਵਾ, ਜੋਗਿੰਦਰ ਸਿੰਘ ਬਾਸੀ ਨੂੰ ਪੁੱਛ ਲਓ, ਜਿਹੜਾ ਰੇਡੀਓ ਪ੍ਰੋਗਰਾਮ ਕਰਦਾ, ਉਹਨੂੰ ਪੁੱਛ ਲਓ ਕੀ ਭਾਅ ਵਿਕਦੀ ਆ। ਇਹ ਪੰਦਰਾਂ ਕੁ ਸਾਲ ਪਹਿਲਾਂ ਇੱਥੇ ਬੜੇ ਹੈਪਨ ਤਕੜੇ ਹੋਏ ਸੀ। ਇੱਕ ਮੁੰਡਾ ਮੈਨੂੰ ਜਾਣਦਾ ਚੰਗੀ ਤਰ੍ਹਾਂ ਚੰਡੀਗੜ੍ਹ, ਸੌਰੀ ਦਿੱਲੀ ਦਾ, ਉਹ ਚਾਰ ਮਿਲੀਅਨ ਦੇ ਪੈਸੇ ਲੈ ਕੇ ਇਸ ਵੇਲੇ ਫਰਾਡ ਹੋ ਚੁੱਕਾ ਆ। ਉਹਨੂੰ ਹੋ ਗਿਆ ਪੰਦਰਾਂ ਕੁ ਦਿਨ ਤੋਂ ਵੀਹ ਕੁ ਦਿਨ ਦੀ ਰੇਂਜ ਦੇ ਵਿੱਚ। ਇੱਕ ਹੋਰ ਫਰਾਡ ਹੋਇਆ ਆ, ਉਹ ਡੇਢ ਕੁ ਲੱਖ ਦਾ ਜਾਂ ਦੋ ਲੱਖ ਦਾ ਹੋਇਆ ਆ। ਇੱਕ ਫਰਾਡ ਪੰਜਾਹ ਕੁ- ਪੰਜਾਹ ਕੁ ਲੱਖ ਦਾ ਹੋਇਆ ਆ। ਇਹ ਫਰਾਡ ਤੁਹਾਨੂੰ ਬਰੈਂਪਟਨ ਦੀਆਂ ਮੈਂ ਗੱਲਾਂ ਕਰਦਾ, ਇਹ ਕੁਛ ਤੁਹਾਨੂੰ ਫਰਾਡਾਂ ਦੀ ਵੇਰਵਾ ਮੈਂ ਤਕਰੀਬਨ ਤਕਰੀਬਨ ਮੈਂ ਵਾ ਬਾਸੀ ਨਾਲ ਅੱਜ ਬਹਿਣਾ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਮੇਰੇ ਕੋਲ ਟਾਈਮ ਲੱਗਾ ਕਿ ਬਾਸੀ ਨੇ ਵੀ ਮੈਨੂੰ ਦੋ ਤਿੰਨ ਵਾਰ ਕਿਹਾ ਸੀ ਆਈ, ਮੇਰੇ ਕੋਲ ਨਹੀਂ ਟਾਈਮ ਲੱਗਾ। ਅਸੀਂ ਬਹਿ ਕੇ ਕੋਈ ਇੱਕ ਬੇਂਤ ਬਣਾਉਣੀ ਆ। ਉਹ ਬੇਂਤ ਇਹ ਬਣਾਉਣੀ ਆ ਵੀ ਇਹਦਾ ਭਾਂਡਾ ਭੰਨੀਏ ਤਾਂ ਲੋਕਾਂ ਨੂੰ ਕਿੱਦਾਂ ਪਤਾ ਲੱਗਾ, ਪਰ ਲੋਕਾਂ ਨੂੰ ਪਤਾ ਲੱਗਦਾ ਨਹੀਂ। ਇਹ ਗੱਲ ਅਸੀਂ ਕਲੀਅਰ ਦੀ ਪਿਕਚਰ ਵਾ, ਅਸੀਂ ਕਈ ਵਾਰ ਇਹ ਗੱਲ ਕਰ ਹਟੇ ਆ। ਜੇ ਸਾਡੀ ਲੋਕ ਸੁਣ ਵੀ ਲੈਣ, ਮਸੀਂ ਮਸੀਂ ਪੰਤਾਲੀਆਂ ਕੁ ਨੇ ਅਸਰ ਕਰਨਾ, ਪਚਵੰਜਾ ਨੇ ਫੇਰ ਉਸੇ ਖੂਹ 'ਚ ਡਿੱਗਣਾ। ਫੇਰ ਅਸੀਂ ਸੋਚਦੇ ਹਾਂ ਕਈ ਵੇਲੇ ਯਾਰ ਸਾਰਿਆਂ ਨੂੰ ਡਿੱਗ ਲੈਣ ਦੋ, ਫੇਰ ਸੋਚੀਦਾ ਨਹੀਂ ਮਨਾ, ਜਿੱਦਾਂ ਗੁਰਬਾਣੀ ਦੀਆਂ ਤੁਕਾਂ ਵੀ ਜੇ ਇੱਕ ਬੰਦੇ ਨੂੰ ਵੀ ਤੁਸੀਂ ਬੰਦਾ ਬਣਾ ਦਿਓ, ਪਤਾ ਨਹੀਂ ਪ੍ਰਮਾਤਮਾ ਤੁਹਾਡੇ ਉਹਦੇ ਵਿੱਚ ਸਹਾਈ ਹੋ ਜਾਵੇ। ਫਿਰ ਇਹ ਗੱਲਾਂ ਤੇ ਆ ਜਾਈਦਾ। ਤੁਹਾਨੂੰ ਕੁਛ ਚੀਜ਼ਾਂ ਇੱਦਾਂ ਦੀਆਂ ਸੁਣਾਵਾਂਗੇ, ਤੁਸੀਂ ਜਿਹੜੇ ਨਵੇਂ ਆਏ ਪੰਦਰਾਂ ਕੁ ਸਾਲ ਦੇ, ਵੀਹ ਕੁ ਸਾਲ ਦੇ, ਤੁਹਾਡੀ ਲੂਈ ਖੜੀ ਹੋ ਜਾਊਗੀ। ਤੁਸੀਂ ਮੈਂ ਇਹ ਗੱਲ ਕਰ ਤੁਸੀਂ ਸੋਚਾਂ 'ਚ ਪੈ ਜਾਓਗੇ, ਤੁਸੀਂ ਨਾਲ ਦੇ ਘਰ ਵਾਲੇ ਦਾ ਵੀ ਯਕੀਨ ਨਹੀਂ ਕਰੋਗੇ। ਹੋਰ ਦੱਸੋ, ਤੁਸੀਂ ਜੇ ਪਾਰਕਾਂ ਦੇ ਵਿੱਚ ਜਾਂਦੇ ਆ, ਜੇ ਤੁਹਾਨੂੰ ਕੋਈ ਜਾ ਕੇ ਰੋਜ਼ ਜੱਫੀਆਂ ਪਾਉਂਦਾ, ਰੋਜ਼ ਚਾਹ ਲਿਆ ਕੇ ਦਿੰਦਾ, ਕੌਫੀ ਲਿਆ ਕੇ, ਤੁਸੀਂ ਯਕੀਨ ਕਰਨ ਨੂੰ ਹਟ ਜਾਓਗੇ। ਹੋਰ ਦੱਸੋ, ਇੰਨਾ ਤਕੜਾ ਫਰਾਡ ਹੋ ਰਿਹਾ, ਇੰਨਾ ਤਕੜਾ ਫਰਾਡ ਹੋ ਰਿਹਾ। ਲੋਕ ਅੱਗੇ ਟੈਟ ਵਾ, ਲੋਕ ਮਰਦੇ ਆ ਲਾਲਚ 'ਚ ਵਿਚਾਰੇ, ਲੋਕਾਂ ਨੂੰ ਹੈਗਾ ਲਾਲਚ। ਮੈਂ ਉਧਰੋਂ ਡੁੱਬਿਆ ਆ, ਮੈਨੂੰ ਇਧਰੋਂ ਜਦੋਂ ਵੀਹ ਪੱਚੀ ਹਜ਼ਾਰ ਮਿਲ ਜਵੇ, ਉਧਰੋਂ ਪੰਜਾਹ 'ਚ ਡੁੱਬ ਗਿਆ, ਇਧਰੋਂ ਪੱਚੀ ਡੁੱਬ ਗਿਆ। ਇੱਥੇ ਲੋਕਾਂ ਦੇ ਘਰਾਂ ਦੇ ਵਿੱਚੋਂ ਹੁਣ ਕੀ ਕੀ ਦੱਸੀਏ, ਲੋਕਾਂ ਨੇ ਘਰ ਤੋਂ, ਹਸਬੈਂਡ ਤੋਂ ਚੋਰੀ ਕੰਮ ਕਰਕੇ ਫਾਹੇ ਲਏ ਆ।
ਜੇ ਬੰਦੇ ਨੇ ਜਨਾਨੀ ਤੋਂ ਚੋਰੀ ਕੰਮ ਕੀਤਾ ਤੇ ਫਾਹਾ ਲਿਆ। ਜੇ ਕਿਸੇ ਨੇ ਕੰਮ ਗਲਤ ਕੀਤਾ, ਜਾ ਕੇ ਛਾਲਾਂ ਮਾਰੀਆਂ, ਆਤਮ ਹੱਤਿਆ ਕੀਤੀਆਂ, ਤੁਹਾਨੂੰ ਪਤਾ ਉਹਨਾਂ ਲੋਕਾਂ ਨੂੰ ਆ ਜਿਹੜੇ ਪੰਦਰਾਂ ਵੀਹ ਸਾਲ ਵਾ। ਗੱਲ ਕਰਨ ਨੂੰ ਚੰਗਾ ਨਹੀਂ ਲੱਗਦਾ, ਸੋਭਾ ਨਹੀਂ ਦਿੰਦੀ। ਜੋ ਹੋਣਾ ਸੀ ਹੋ ਗਿਆ। ਕਹਿੰਦੇ ਹੁੰਦੇ ਆ ਉਹ ਚੀਜ਼ਾਂ ਨੂੰ ਦੁਹਰਾਉਣਾ ਨਹੀਂ ਚਾਹੀਦਾ, ਕਿਸੇ ਦੇ ਜ਼ਖਮ ਪੱਟਣੇ ਨਹੀਂ ਚਾਹੀਦੇ। ਜੋ ਹੋ ਗਿਆ ਹੋ ਗਿਆ, ਪਰ ਗਲਤੀਆਂ ਉਹਨਾਂ ਦੀਆਂ, ਪਰ ਫਿਰ ਵੀ ਦੁੱਖ ਸਾਨੂੰ ਸਾਰਿਆਂ ਨੂੰ ਆ, ਸਾਡੇ ਭਾਈਚਾਰੇ ਨੂੰ। ਉਹਨਾਂ ਦੇ ਘਰਾਂ 'ਚ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਜਦ ਤੁਸੀਂ ਹਸਬੈਂਡ ਵਾਈਫ ਚੋਰੀ ਇੱਕ ਦੂਜੇ ਤੋਂ ਕਰਦੇ ਤਾਂ ਵੀ ਮਰਦੇ ਆ, ਜਦ ਲਾਲਚ ਕਰਦੇ ਆ ਤਾਂ ਵੀ ਮਰਦੇ ਆ। ਹੁਣ ਲਾਲਚ ਦੇ ਤੁਹਾਨੂੰ ਇਸ਼ਾਰੇ ਦੇਵਾਂਗੇ ਕਿ ਪਹਿਲਾਂ ਬਾਸੀ ਨਾਲ ਜਿੱਦਣ ਮੇਰੀ ਕੱਲ੍ਹ ਪਰਸੋਂ ਮੀਟਿੰਗ ਹੋਊ, ਉਹ ਤੋਂ ਬਾਅਦ ਅਸੀਂ ਕੋਈ ਉਸ ਤਰ੍ਹਾਂ ਦਾ ਮੁੱਦਾ ਲਿਆਵਾਂਗੇ, ਉਸ ਤਰ੍ਹਾਂ ਦੀ ਗੱਲ ਕਰਾਂਗੇ, ਲੋਕਾਂ ਨੂੰ ਜਾਗਰਤ ਕਰਾਂਗੇ। ਤੁਸੀਂ ਕਿੱਦਾਂ ਮਰਦੇ ਆ, ਪੰਜੀਆਂ ਦਸਿਆਂ 'ਚ ਤੁਸੀਂ ਮਰਦੇ ਆ, ਵੀਹਾਂ ਪਿਆ ਪੱਚੀਆਂ ਪਿਆ 'ਚ ਮਰਦੇ ਆ, ਇੰਨੀ ਆਪਣੀ ਔਕਾਤ ਵਾ। ਆ ਗਏ ਆਪਾਂ ਪੰਜਾਹ ਪੰਜਾਹ ਲੱਖ ਕਰੋੜ ਕਰੋੜ ਰੁਪਈਆ ਲਾ ਕੇ ਕੈਨੇਡੇ, ਮਰਨ ਕਿੱਥੇ ਲੱਗੇ ਆ? ਤੀਹ ਡਾਲਰ 'ਚ, ਚਾਲੀ ਡਾਲਰ 'ਚ, ਪੰਜਾਹ ਡਾਲਰ 'ਚ। ਇੰਨੀ ਸਾਡੀ ਸੋਚਣੀ ਆ, ਇੰਨੇ ਅਸੀਂ ਸੋਚਣੀ ਦੇ ਮਾਲਕ ਵਾ, ਇੰਨੇ ਕੁ ਪੜ੍ਹ ਕੇ ਆਏ ਹਾਂ ਉਸ ਕੰਟਰੀਆਂ 'ਚੋਂ। ਇਹ ਵੀ ਮੁੱਦਾ ਤੁਹਾਡੇ ਕੋਲ ਨਵਾਂ ਲੈ ਕੇ ਆ ਰਹੇ ਹਾਂ ਅਸੀਂ, ਇਹਦਾ ਵੀ ਭਾਂਡਾ ਜਿੱਦਾਂ ਕਹਿੰਦੇ ਆ ਕਲੀਅਰ ਕਰਾਂਗੇ। ਪਰ ਠੀਕ ਵਾ, ਜਿਹੜੇ ਅਸੀਂ ਭਾਂਡੇ ਕਲੀਅਰ ਕਰਦੇ, ਸਾਨੂੰ ਝੱਲਣੇ ਪੈਂਦੇ ਆ।
ਨੀ ਭਾਵੇਂ ਪੈ ਜੇ ਕੈਦ ਕੱਟਣੀ, ਜੇ ਪੰਗਾ ਪੈ ਗਿਆ।
ਇਹ ਯਾਦ ਰੱਖਿਓ, ਘਰ ਵੀ ਲੈਣੇ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ
ਪੰਗਾ ਪੈ ਗਿਆ ਜੇ ਆਉਂਦਾ ਨਾ ਕੋਈ ਛੱਡਣਾ ਨੀ, ਭਾਵੇਂ ਪੈ ਜੇ ਕੈਦ ਕੱਟਣੀ। ਜੇ ਪੰਗਾ ਪੈ ਗਿਆ ਜੇ ਆਉਂਦਾ ਨਾ ਕੋਈ ਛੱਡਣਾ ਨੀ, ਭਾਵੇਂ ਪੈ ਜੇ ਕੈਦ।
ਜੇ ਤੁਸੀਂ ਡਰੱਗ ਦਾ ਪੰਗਾ ਲੈ ਸਕਦੇ, ਇਹਨਾਂ ਦੂਜੀਆਂ ਚੀਜ਼ਾਂ ਤੋਂ ਬਿਨਾਂ ਦੂਜੀ ਚੀਜ਼ਾਂ ਕਿਹੜੀ ਕਰੀਏ?
ਤੇ ਬੈਲੀਆਂ ਦਾ ਕੰਡਾ ਅੱਜ ਕੱਢਣਾ ਨੀ, ਭਾਵੇਂ ਪੈ ਜੇ ਕੈਦ ਕੱਟਣੀ। ਜੇ ਪੰਗਾ ਪੈ ਗਿਆ।
ਜਿਹੜਾ ਬੰਦਾ ਗਲਤ ਵਾ, ਭਾਵੇਂ ਉਹ ਕਰੋੜਾਂਪਤੀ ਹੋਵੇ, ਲੱਖਾਂਪਤੀ ਹੋਵੇ, ਬਰੈਂਪਟਨ ਦੇ ਵਿੱਚ ਬੈਠਾ ਹੋਵੇ, ਉਹ ਕਹਿੰਦਾ ਹੋਵੇ ਮੈਂ ਉਹਦੇ ਗੋਲੀ ਮਾਰ ਦੂੰਗਾ, ਮੇਰਾ ਨਾਂ ਲੈ ਕੇ ਦਿਖਾ ਦੇਵੇ, ਇਹ ਗੱਲ ਕਹਿ ਦੇਵੇ, ਮੈਂ ਨਾਂ ਲੈ ਕੇ ਦਿਖਾ ਲੂੰਗਾ ਤੇ ਮੈਂ ਕਹਿ ਦੂੰਗਾ ਵੀ ਆਹ ਬੰਦੇ ਨੇ ਡਰੱਗ ਦਾ ਕੰਮ ਕੀਤਾ, ਜੇਲ੍ਹ ਚੋਂ ਆਇਆ, ਜ਼ਮਾਨਤ ਤੇ ਆਇਆ, ਮੈਂ ਕਹਿ ਦੂੰਗਾ ਜਿਹੜੀ ਗੋਲੀ ਚਲਾਉਣੀ ਆ ਸਾਡੇ ਤੇ ਚਲਾ ਕੇ ਦਿਖਾ ਦੇਵੇ। ਇਹ ਗੱਲਾਂ ਕਰਨੀਆਂ ਸੌਖੀਆਂ, ਸਾਨੂੰ ਪਤਾ ਅਸੀਂ ਇਹ ਤੇ ਦੁੱਖ ਝੱਲਣੇ ਪੈਣੇ ਆ। ਜਿਹੜੀ ਤੁਹਾਨੂੰ ਅਸੀਂ ਜਾਗਰਤ ਕਰਨਾ, ਉਹ ਤੇ ਟਰਨ ਸਾਨੂੰ ਆਉਣੀ ਆ, ਸਾਨੂੰ ਉਹਦੇ ਉੱਤੇ ਦੁੱਖ ਝੱਲਣੇ ਪੈਣੇ ਆ, ਪਰ ਤੁਹਾਨੂੰ ਤਾਂ ਬਚਾ ਜਾਈਏ, ਅਸੀਂ ਦੁੱਖ ਝੱਲ ਲਵਾਂਗੇ ਜਿਹੜੇ ਝੱਲਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਡਰਿਆ ਨਾ ਡਰਨਾ, ਮੈਂ ਤੁਹਾਤੋਂ ਡਰਦਾ, ਸੰਗਤ ਤੋਂ ਡਰਦਾ।
ਇਹ ਪੰਜਾਬ ਦਾ ਏਰੀਆ ਹੈ, ਜਿੱਥੇ ਬਿਲਕੁਲ ਪਹਾੜਾਂ ਤੇ ਖੁੱਲ੍ਹੇ ਮੈਦਾਨਾਂ ਵਾਲੇ ਦ੍ਰਿਸ਼ ਤੁਹਾਨੂੰ।